Punjab and Haryana High Court 'ਚ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਐਫੀਡੇਵਿਟ ਦਿੱਤਾ, ਜਿਹਤੋਂ ਇਹ ਸਾਫ਼ ਜ਼ਾਹਿਰ ਹੁੰਦਾ ਕਿ ਇਹਨਾਂ ਨੇ ਆਪ ਦੀ ਪੋਲ ਆਪ ਹੀ ਖੋਲ੍ਹ ਲਈ ਹੈ। ਜੋ ਗੱਲਾਂ ਕੀਤੀਆਂ ਜਾ ਰਹੀਆਂ ਸੀ, ਉਸ ਤੇ ਮੋਹਰ ਲਾਤੀ ਹੈ ਕਿ ਜਿਹੜਾ ਕਿਸਾਨ ਭਰਾਵਾਂ ਨੂੰ ਰਾਤੋਂ ਰਾਤ, ਜਿਹੜੇ ਕਿ ਇੱਕ ਮੀਟਿੰਗ ਵਾਸਤੇ ਗਏ ਸਨ ਚੰਡੀਗੜ੍ਹ, ਯੂਨੀਅਨ ਮਿਨਿਸਟਰ ਸ਼ਿਵਰਾਜ ਚੌਹਾਨ ਸਾਹਿਬ ਨਾਲ ਔਰ ਪੰਜਾਬ ਸਰਕਾਰ ਦੇ ਮੰਤਰੀ ਸਾਹਿਬਾਨ, ਜਿਹਦੇ ਚ ਖੁੱਡੀਆਂ ਸਾਹਿਬ ਤੇ ਸ਼ਾਇਦ ਹਰਪਾਲ ਚੀਮਾ ਸਾਹਿਬ, ਇਹ ਸਾਰੇ ਵਿੱਚ ਸਨ, ਮਤਲਬ ਸਟੇਟ ਗਵਰਨਮੈਂਟ ਦੀ ਮੀਟਿੰਗ ਸੀ। ਉਸ ਮੀਟਿੰਗ ਤੋਂ ਆਉਂਦਿਆਂ ਕਿਸਾਨ ਭਰਾਵਾਂ ਨੂੰ ਡਿਟੇਨ ਕੀਤਾ ਗਿਆ ਔਰ ਰਾਤੋਂ ਰਾਤ ਪੁਲਿਸ ਫੋਰਸ ਵਰਤ ਕੇ ਜਿੱਥੇ ਉਹਨਾਂ ਦਾ ਧਰਨਾ ਚੁਕਾਇਆ ਗਿਆ, ਜਿਹੜਾ ਪੀਸਫੁਲੀ ਉਹ ਧਰਨਾ ਲਾ ਕੇ ਬੈਠੇ ਸਨ, ਉੱਥੇ ਹੀ ਉਹਨਾਂ ਦਾ ਜਿਹੜਾ ਸਮਾਨ ਹੈ, ਚਾਹੇ ਟਰਾਲੀਆਂ ਨੇ, ਹੋਰ ਚੀਜ਼ਾਂ ਚੋਰੀਆਂ ਕੀਤੀ ਗਈਆਂ। ਉਹਦੀ ਇੱਕ ਰਿਟ ਪਈ ਆ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ, ਜਿਹਦੇ 'ਚ ਅੱਜ ਇਹ ਵੀ ਉਹ ਪੁਲਿਸ ਨੂੰ ਕਹਿਣਾ ਪੈ ਗਿਆ ਕਿ ਅਸੀਂ ਤਾਂ ਡੱਲੇਵਾਲ ਸਾਹਿਬ ਨੂੰ ਫੜਿਆ ਹੀ ਨਹੀਂ।